ਪਿੰਡਾਂ ਦੇ ਇੱਕ ਰੰਗ ਵਿੱਚੋਂ ਤੁਹਾਨੂੰ ਰੰਗ ਦਿਖਾਲਣ ਲੱਗੇ ਆ। ਪਿੰਡਾਂ ਵਿੱਚ ਜਿੱਦਾਂ ਜੰਜ ਘਰ ਹੁੰਦੇ ਨਾ, ਉੱਥੇ ਜਿੱਦਾਂ ਬਜ਼ੁਰਗ ਬੈਠਦੇ ਹੁੰਦੇ। ਅੱਜ ਆਪਾਂ ਪਹੁੰਚੇ ਆ ਜਲੰਧਰ ਜ਼ਿਲ੍ਹੇ ਦੇ ਵੱਡੇ ਕੋਟ, ਕੋਟ ਪਿੰਡ ਦਾ ਨਾਂ ਆ। ਆਹ ਵੀ ਦੇਖੋ ਬਟਨ ਵਾਲਾ ਫੋਨ, ਆਹ ਦੇਖਿਆ ਨੋਕੀਆ, ਆਹ ਹੁੰਦਾ ਸੀ ਬਾਦਸ਼ਾਹ ਫੋਨ ਕਿਸੇ ਟਾਈਮ।
ਇਹ ਸੀ।
ਤੇ ਬਾਬਾ ਜੀ ਕਿੱਦਾਂ ਮਤਲਬ ਤੁਹਾਡਾ ਨਹੀਂ ਜੀ ਕਰਦਾ ਵੀ ਅਸੀਂ ਵੀਡੀਓ ਵੂਡੀਓ ਦੇਖੀਏ ਇਦਾਂ ਨਵੇਂ ਨਿਆ?
ਮੈਨੂੰ ਆਉਂਦਾ ਹੀ ਨਹੀਂ ਕੁਛ ਵੀ,
ਕੁਝ ਵੀ ਨਹੀਂ ਹੁੰਦਾ।
ਆਹ ਹੀ ਆਉਂਦਾ ਫੋਨ ਬਸ। ਇਹ ਵੀ ਜੇ ਤੁਸੀਂ ਮੈਨੂੰ ਕਾਲ ਕਰ ਦਿਓਗੇ ਨਾ, ਜੇ ਤੁਸੀਂ ਕਹੋਗੇ ਮੈਨੂੰ ਕੱਢ ਕੇ ਮੁੜ ਕੇ ਮੈਨੂੰ ਕੱਢ ਨਹੀਂ।
ਓਏ ਹੋਏ ਹੋਏ। ਤੁਹਾਡੇ ਟਾਈਮ ਦੇ ਉੱਤੇ ਜਦੋਂ ਟੀਵੀ ਦਾ ਦੌਰ ਆਇਆ ਹੁੰਦਾ ਸੀ, ਉਦੋਂ ਤੁਸੀਂ ਨਿੱਕੇ ਨਿੱਕੇ ਹੁੰਦੇ ਹੋਣੇ ਨਾ, ਉ- ਉਦੋਂ ਮਾਹੌਲ ਕਿੱਦਾਂ ਦਾ ਹੁੰਦਾ ਸੀ?
ਹਾਂਜੀ ਹਾਂ, ਛੋਟੇ ਸੀਗੇ ਉਦੋਂ ਮਾਹੌਲ ਬਸ। ਮੈਂ ਜਦੋਂ ਟੀ ਵੀ ਆਇਆ ਨਾ, ਟੀ ਵੀ ਕਿਸੇ ਕਿਸੇ ਦੇ ਹੁੰਦਾ ਸੀ, ਇੱਕ ਦੋ ਇੱਕ ਦੋ ਇੱਕ ਅੱਧਾ ਹੀ ਹੁੰਦਾ ਸੀ, ਸਾਰਿਆਂ ਨਿਆਣਿਆਂ ਉੱਥੇ ਚੱਲ ਜਾਣਾ, ਜਾ ਕੇ ਬੈਠੇ ਦੇਖੀ ਜਾਣਾ, ਫੋਟੋ ਆਉਂਦੀ ਮੂਹਰੇ ਵੀ ਕਿੱਦਾਂ ਫੋਟੋ ਆਉਂਦੀ ਆ, ਬੋਲਦੇ ਕਿੱਦਾਂ ਬੋਲਦੇ ਆ।
ਉਹ ਪਿੰਡ 'ਚ ਇੱਕ ਦੋ। ਅੱਛਾ ਜੀ। ਵੀ ਭਾਈ ਵਿੱਚ ਬੋਲਦਾ ਕਿੱਦਾਂ?
ਫੇਰ ਬਾਅਦ ਚ ਕਹਿੰਦੇ ਵੀ ਇਹ ਸਾਹਮਣੇ ਦਿਸਿਆ ਕਰਨਗੇ ਬੋਲਦੇ ਆ ਬਈ, ਰੰਗ ਬਰੰਗੇ ਜਾਣੀ ਕਿ ਰੰਗ ਵਾਲੇ ਆ ਜਾਣੇ ਆ।
ਅੱਛਾ ਅੱਛਾ ਜੀ।
ਪਹਿਲਾਂ ਤਾਂ ਰੇਡੀਓ ਸੀਗਾ ਨਾ, ਆਵਾਜ਼ ਹੀ ਸੁਣਨੀ, ਰੇਡੀਓ ਸੀਗਾ ਪੰਚਾਇਤਾਂ ਨੂੰ ਮਿਲਵੇ
ਅੱਛਾ, ਪਹਿਲਾਂ ਆਵਾਜ਼ ਹੀ ਸੁਣਦੀ ਹੁੰਦੀ। ਅੱਛਾ, ਉਹ ਉਹ ਉਹੀ ਫਿਲਮਾਂ ਦੇ ਸੁਣੀ ਜਾਣੀਆਂ ਬਸ।
ਨਾ, ਖਬਰਾਂ ਹੀ ਆਉਂਦੀਆਂ ਹੁੰਦੀਆਂ ਸੀ ਸ਼ਾਮ ਨੂੰ, ਸਵੇਰ ਨੂੰ, ਸਾਰੀ ਦਿਹਾੜੀ ਤੇ ਚੱਲਦਾ ਹੀ ਨਹੀਂ ਸੀ।
ਅੱਛਾ, ਸਾਰੇ ਪਿੰਡ ਦੇ ਇਕੱਠੇ ਹੋਏ ਹਨਾ।
ਸਾਰੇ ਪਿੰਡ ਇਕੱਠੇ ਹੋ ਜਾਣਾ, ਉਹਨੇ ਸਪੀਕਰ ਜਿਹਾ ਇੱਧਰ ਰੱਖ ਦੇਣਾ ਬਾਹਰ, ਸਾਰੇ ਪਿੰਡ ਇਕੱਠੇ ਹੋ ਕੇ ਸੁਣੀ ਜਾਣਾ ਵੀ ਸੁਣੀਆ ਰਾਮ ਆ ਗਿਆ ਬਈ।
ਅੱਛਾ, ਫਿਰ ਜਦੋਂ ਟੀਵੀ ਦਾ ਦੌਰ ਆ ਗਿਆ
ਫਿਰ ਟੀ ਵੀ ਦਾ ਦੌਰ ਆ ਗਿਆ, ਫਿਰ ਨਿਆਣਾ ਕੋਈ ਟਿਕਦਾ ਹੀ ਨਹੀਂ ਸੀ ਘਰ, ਜਿਨ੍ਹਾਂ ਦੇ ਟੀ ਵੀ ਉਹਨਾਂ ਨੇ ਖੁੱਲ੍ਹਾ ਵਿਹੜਾ ਰੱਖ ਕੇ ਟੀ ਵੀ ਜਾਂ ਅੰਦਰ ਖੁੱਲ੍ਹਾ ਹੋਵੇ ਉਹਨਾਂ ਦਾ ਟੀ ਵੀ ਰੱਖਣਾ।
ਤੇ ਜਿੱਦਾਂ ਮੰਨ ਲਓ ਜੇ ਉਹ ਘਰਦਿਆਂ ਨੂੰ ਨੀਂਦ ਨੂੰਦ ਆਈ ਹੋਵੇ ਤੇ ਲੋਕ ਜਾਂਦੇ ਨਾ ਹੁਣ ਫੇਰ।
ਉਹਨੇ ਨਾ ਉਹਨਾਂ ਲੋਕ ਸਮਾਂ ਖੁਸ਼ ਹੁੰਦੇ ਵੀ ਚੱਲ ਸਾਡੇ ਘਰ ਟੀ ਵੀ ਦੇਖਣਾ, ਇਹਨਾਂ ਦੇ ਹੈ ਨਹੀਂ ਗਾ।
ਅੱਛਾ, ਮਤਲਬ ਪਿਆਰ ਹੁੰਦਾ ਸੀ।
ਇੱਦਾਂ ਨਾਲ ਨਹੀਂ ਸੀ ਕੋਈ, ਪਿਆਰ ਹੁੰਦਾ ਸੀ ਬਹੁਤ,
ਤੇ ਜੇ ਜੇ ਮਤਲਬ ਚਾਹ ਚੂ ਵੀ ਉੱਥੇ ਬਣਾ ਲੈਣੀ, ਦੇ ਲਓ, ਉਹ ਵੀ ਦੌਰ ਹੁੰਦਾ ਸੀ ਨਾ।
ਸਭ ਕੁਝ ਸਭ ਕੁਝ ਉਹਨਾਂ ਦੇ ਘਰੇ ਦੌਰ ਹੁੰਦਾ। ਹੁਣ ਤਾਂ ਕੋਈ ਵਕਤ ਪੈ ਜਾਂਦਾ, ਵਕਤ ਪੈ ਜਾਂਦਾ, ਵਕਤ।
ਅੱਜ ਕੱਲ੍ਹ ਤਾਂ ਦੋ ਪ੍ਰਾਹੁਣੇ ਆ ਜਾਣ ਤਾਂ ਕਹਿਣਾ ਉਹ ਸਮੇਂ ਚੰਗੇ ਹੁੰਦੇ ਸੀ ਨਾ।
ਬਹੁਤ ਵਧੀਆ ਸਮਾਂ ਸੀ, ਰਲ ਕੇ ਬਹਿੰਦੇ ਸੀਗੇ, ਪਿਆਰ ਸੀ ਇੱਕ ਦੂਸਰੇ ਨਾਲ, ਭਾਵੇਂ ਪੈਸਾ ਹੈ ਨਹੀਂ ਸੀਗਾ ਲੇਕਿਨ ਪਿਆਰ ਬਹੁਤ ਸੀ। ਹੁਣ ਤਾਂ ਖਤਮ ਹੈ ਪਿਆਰ
ਹੁਣ ਕਹਿੰਦੇ ਜੇਬਾਂ ਭਰੀਆਂ ਆ, ਦਿਲ ਖਾਲੀ ਹੋ ਗਿਆ,
ਨਾ, ਕੁਛ ਨਹੀਂ, ਕੁਛ ਨਹੀਂ ਗਾ, ਬਸ
ਖਤਮ ਹੋ ਗਈ ਕਹਾਣੀ ਨਾ।
ਖਤਮ ਹੋ ਗਈ ਕਹਾਣੀ।
ਇਹ ਹੋ- ਹੋਣ ਵਾਲੇ ਬਾਬਾ ਜੀ ਵੀਹਾਂ ਸਾਲਾਂ ਬਾਅਦ ਕ- ਕਿੱਦਾਂ ਦਾ ਹੋ ਜਾਣਾ ਮਾਹੌਲ?
ਵੀਹਾਂ ਸਾਲਾਂ ਬਾਅਦ ਤਾਂ ਮੈਨੂੰ ਮੈਂ ਵੀ ਕਿਸੇ ਨੂੰ ਹੋਣਾ ਹੀ ਨਹੀਂ, ਵੀਹਾਂ ਸਾਲਾਂ ਬਾਅਦ ਤਾਂ ਕਿਸੇ ਨੂੰ ਦੁਨੀਆ ਹੀ ਖਤਮ ਹੋ ਜਾਣੀ ਆ। ਇੱਦਾਂ ਦਾ ਇੱਦਾਂ ਦਾ ਮਾਲ ਹੋਇਆ ਮਾਹੌਲ
ਮਤਲਬ ਚਾਰ ਜਣੇ ਘਰ ਦੇ ਕਮਰੇ 'ਚ ਬੈਠੇ ਆ, ਉਹ ਆਪਣੇ ਆਪਣੇ ਫੋਨ ਤੇ ਲੱਗੇ, ਨਾ ਕੋਈ ਦੁੱਖ ਸੁੱਖ ਸਾਂਝਾ ਕਰਦਾ।
ਨਾ ਕੋਈ ਨਹੀਂ ਕਰਦੇ। ਅੱਗੇ ਸਾਰੀ ਰਾਤ ਇੱਦਾਂ ਜਦੋਂ ਵਿਆਹ ਸ਼ਾਦੀ ਹੁੰਦੇ ਸੀ ਨਾ, ਤਾਂ ਦੇ ਲਓ ਅੱਠ ਅੱਠ ਦਸ ਦਸ ਦਿਨ ਗਾਉਣ ਵਾਲਿਆਂ ਲੱਗੇ ਰਹਿਣਾ, ਬੁੜੀਆਂ ਨੇ ਗਾਈ ਜਾਣਾ
ਕਿਤੇ ਉਹ ਮੰਜੇ ਲੈ ਆਂਦੇ, ਕਿਤੇ ਉਹ ਭਾਂਡੇ ਲੈ ਆਂਦੇ, ਕਿਤੇ ਉਹ ਬਿਸਤਰੇ ਲੈ ਆਂਦੇ।
ਮੰਜੇ, ਬਸ ਘਰ ਘਰ ਕੁਛ ਵੀ ਨਹੀਂ ਹੁੰਦਾ ਸੀ,
ਉਹ ਵੀ ਦੌਰ ਹੁੰਦਾ ਸੀ ਨਾ।
ਉਹ ਵੀ ਦੌਰ ਹੁੰਦਾ ਸੀ। ਪਿੰਡ ਜੇ ਕਿਸੇ ਨੇ ਵਿਆਹ ਰੱਖਿਆ ਨਾ, ਪਿੰਡ ਦੇ ਬੰਦਿਆਂ ਨੇ ਆ ਕੇ ਪੁੱਛਣਾ ਵੀ ਤੈਨੂੰ ਕਿਸ ਚੀਜ਼ ਦੀ ਲੋੜ ਹੈਗੀ ਆ, ਭਾਵੇਂ ਕੋਈ ਰੁਪਈਆ ਸੀ ਰੁਪਈਆ ਦੇ ਜਾਂਦਾ ਸੀ ਉਹ,
ਕਹਿਣਾ ਚੱਲ ਆਪਣਾ ਟਾਈਮ ਸਾਰ ਲਵੇ।
ਟਾਈਮ ਸਾਲ ਦਾ ਰੁਪਈਏ ਦਾ ਬੜਾ ਕੁਛ ਆ ਜਾਂਦਾ ਸੀ।
ਹੂੰ।
ਸਾਡੇ ਬਜ਼ੁਰਗ ਦੱਸਦੇ ਵੀ ਸਾਡੇ ਵਿਆਹਾਂ ਨੂੰ ਚਾਲੀ ਚਾਲੀ ਰੁਪਈਏ, ਕੋਈ ਕਹਿੰਦਾ ਤੀਹ ਰੁਪਈਏ ਲੱਗੇ ਮੇਰੇ ਵਿਆਹ ਨੂੰ, ਕੋਈ ਕਹਿੰਦਾ ਪੰਜਾਹ ਲੱਗੇ, ਕੋਈ ਕਹਿੰਦਾ ਸੱਠ ਲੱਗੇ ਆ, ਸੌ ਤਾਂ ਕੋਈ ਕਹਿੰਦਾ ਸੀ, ਨਹੀਂ ਤਾਂ ਨਹੀਂ।
ਤੇ ਉਦੋਂ ਮੱਝ ਮੁੱਝ ਕਿੰਨੇ ਕੁ ਦੀ ਆ ਜਾਂਦੀ ਬਾਬਾ ਜੀ?
ਮੱਝ ਤਾਂ ਸਸਤੀਆਂ ਹੀ ਸੀਗੀਆਂ, ਦੋ ਢਾਈ ਸੌ ਦੀ ਮੱਝ ਆ ਜਾਂਦੀ ਸੀ, ਤਿੰਨ ਸੌ
ਉਹ ਇਹ ਕਿੰਨੇ ਕੁ ਸਾਲ ਪੁਰਾਣੀ ਗੱਲ ਆ?
ਮੇਰੇ ਖਿਆਲ ਹੋਊਗੀ ਵੀਹਾਂ ਪੱਚੀ ਸਾਲਾਂ ਦੀ। ਹਾਂ, ਪੰਜਾਹ ਸਾਲ ਲਾ ਲਓ।
ਅੱਜ ਹੁਣ ਤਾਂ ਲਾ ਲਓ ਵੀ ਦੋ ਢਾਈ ਸੌ ਰੁਪਈਆ ਤੇ ਨਿਆਣਾ ਲੈ ਕੇ ਨਹੀਂ ਖੁਸ਼ ਹੁੰਦਾ।
ਮੈਂ ਕਹਿੰਦਾ ਨਿਆਣੇ ਦਿਓ ਤਾਂ ਚੱਕ ਕੇ ਮਾਰਦੇ ਦਸ ਰੁਪਈਏ।
ਉਹ ਕਹਿੰਦੇ ਡੋਰ ਹੀ ਬਹੁਤ ਮਹਿੰਗੀ ਹੋਈ, ਪਤੰਗ ਲੈਣੇ ਆ, ਉਹ ਲੈਣੇ ਆ ਨਾ।
ਪਤੰਗ ਹੋਰ ਕੀ, ਹੁਣ ਬਹੁਤ ਔਖਾ। ਸਾਡੇ ਜ਼ਮਾਨੇ ਪਤੰਗ ਕਿੱਥੇ, ਦਾਣੇ ਹੁੰਦੇ ਸੀਗੇ, ਹੱਟੀ ਦਾਣੇ ਪਾਓ, ਸੌਦਾ ਲੈ ਆਓ। ਘਰਾਂ 'ਚ ਕੁਛ ਨਹੀਂ ਸੀ ਹੁੰਦਾ। ਇਹ ਤਾਂ ਐਵੇਂ ਲਵੇਰੇ ਸਭ ਕੁਛ ਘਰੇ ਸੀ। ਦੋ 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 ਮੱਝਾਂ ਬੰਨੀਆਂ ਹੁੰਦੀਆਂ ਜੀ, ਗਰੀ ਕੁਛ ਵੀ ਆ।
ਹਰੇਕ ਦੇ ਦੋ ਦੋ ਮੱਝਾਂ ਬੰਨੀਆਂ ਹੁੰਦੀਆਂ, ਚਾਹੇ ਕੋਈ ਗਰ- ਗਰੀਬ ਆ, ਕੋਈ ਅਮੀਰ ਆ, ਸਭ ਨੇ ਕਹਿਣਾ ਵੀ ਦੁੱਧ ਘਰ ਦਾ ਹਨਾ।
ਮੈਂ ਕਿਹਾ ਖਾਣੇ ਨੂੰ ਵਧੀਆ ਸੀ, ਹੁਣ ਤਾਂ ਹੈ ਹੀ ਨਹੀਂ ਕੁਛ ਵੀ, ਸਭ ਕੁਝ ਨਕਲੀ ਨਕਲੀ ਨਕਲੀ।
ਹਰੇਕ ਚੀਜ਼ ਮਿਲਾਵਟਾਂ ਵਾਲੀ।
ਜਾਨ ਕਿਸੇ 'ਚ ਹੈ ਨਹੀਂ ਗੀ, ਗੁੱਸਾ ਵੱਧ ਗਿਆ।
ਕਿੱਦਾਂ ਦਾ ਦੌਰ ਆ ਗਿਆ ਹਨਾ।
ਮੈਂ ਕਿਹਾ ਜੀ ਬਹੁਤ ਔਖਾ, ਗਾਂਹ ਦਾ ਪਤਾ ਨਹੀਂ ਕਿੱਦਾਂ, ਅਸੀਂ ਤਾਂ ਚਲੋ ਕੱਢ ਲਿਆ, ਗਾਂਹ ਪਤਾ ਨਹੀਂ ਕੀ ਹੋਣਾ।
ਚਲੋ ਸਾਡੀ ਵੀ ਔਖੇ ਸੌਖੇ ਨਿਕਲ ਆਉਣੀ ਆ, ਤਾਂ ਗਾਂਹ ਵਾਲਿਆਂ ਦਾ ਬਾਹਲਾ ਹੀ ਔਖਾ।
ਬਹੁਤ ਔਖਾ, ਬਹੁਤ ਔਖਾ।
ਜੋ ਕਿਸੇ ਤੋਂ ਮੰਜੇ ਇਕੱਠੇ ਕਰ ਲੈਣੇ, ਕਿਸੇ ਦੇ ਬਿਸਤਰੇ ਇਕੱਠੇ ਕਰ ਲੈਣੇ। ਹੁਣ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ, ਹੁਣ ਸਭ ਕੁਛ ਰੈਡੀਮੇਡ।
ਹੁਣ ਤਾਂ ਵਿਆਹ ਵੀ ਕਹਿੰਦੇ ਦੋ ਘੰਟਿਆਂ ਦਾ ਰਹਿ ਗਿਆ।
ਬਸ ਜੀ ਬਸ, ਉਹ ਵੀ ਮਸੀਂ ਬਹੁਤ ਮੁਸ਼ਕਲ ਨਾਲ ਪਹੁੰਚਦੇ ਆ।
ਬਸ ਲਿਫਾਫਾ ਫੜਾਇਆ, ਫੋਟੋਆਂ ਦੋ ਕੁ ਕਰਾਈਆਂ ਤੇ ਕਹਿੰਦੇ ਘਰ ਨੂੰ ਆ ਜਾਓ, ਵਿਆਹ ਹੋ ਗਿਆ।
ਠੰਡਾ ਪੀ ਲਿਆ ਤੇ ਮੁੜਿਆ ਜੀ।
ਉਹ ਪਕੌੜੇ ਜਾਂਦੇ, ਪਕੌੜਿਆਂ ਨੂੰ ਪੈ ਜਾਓ, ਬਾ ਉਦੋਂ ਬਾਅਦ 'ਚ ਠੰਡਾ ਠੁੰਡਾ ਪੀ ਕੇ, ਕੌਫੀ ਕੂਫੀ ਪੀ ਕੇ ਤੇ ਘਰ ਨੂੰ ਆ ਜਾਓ, ਵਿਆਹ ਹੋ ਗਿਆ ਜੀ।
ਬਸ ਜੀ ਬਸ, ਵਿਆਹ ਹੋ ਗਿਆ ਜੀ।
ਤੇ ਉਹ ਬਾਬਾ ਜੀ ਦੇਖ ਲਓ, ਉਹ ਵੀ ਬੰਦੇ ਹੀ ਹੁੰਦੇ ਸੀ, ਇੰਨੇ ਇੰਨੇ ਮਿਹਨਤਾਂ ਕਰਕੇ ਸਵੇਰ ਨੂੰ ਆਪਣੇ ਪਹਿਲਾਂ ਜੇ ਵਿਆਹ ਤੇ ਕਿਤੇ ਜਾਣਾ, ਉਹਦਾ ਪੰਜ ਸੱਤ ਦਿਨ ਦੇ ਪੱਠਿਆਂ ਦਾ ਇੰਤਜ਼ਾਮ ਕਰਕੇ ਜਾਣਾ, ਸਾਰਾ ਕੁਝ ਕਰਕੇ ਫਿਰ ਉੱਥੇ ਰਹਿ ਕੇ ਵੀ ਆਉਣਾ।
ਬਿਲਕੁਲ ਬਿਲਕੁਲ।
ਹੁਣ ਦੇਖ ਲਓ ਕਿੱਦਾਂ ਦੇ ਹਾਲਾਤ ਹੋ ਗਏ।
ਹਾਂ, ਸਾਡੇ ਕੋਲ ਸੱਤ ਪਸ਼ੂ ਸੀ, ਸੱਤ ਮੱਝਾਂ ਸਾਡੇ ਕੋਲ, ਜਿਹੜਾ ਕਿ ਅਸੀਂ ਲੱਸੀ ਜਿਹੜੀ ਸੀ ਨਾਲੀਆਂ 'ਚ ਡੋਲ੍ਹਦੇ ਸੀ, ਇੰਨੀ ਹੁੰਦੀ ਸੀ, ਪਰ
ਅੱਛਾ ਜੀ, ਇੰਨੀ ਹੁੰਦੀ ਸੀ। ਹੁਣ ਤਾਂ ਕੋਈ ਟਾਮਾ ਘਰ ਹੋਊ ਜਿੱਥੇ ਲੱਸੀ ਕੱਢਦੇ ਕਾੜਨੇ ਵਾਲੀ ਮਿਲਦੀ ਹੈ।
ਮਿਲਦੀ ਹੀ ਨਹੀਂ। ਜੇ ਡਾਕਟਰ ਕਹਿੰਦਾ ਵੀ ਚਾਟੀ ਵਾਲੀ ਲੱਸੀ ਪੀਓ ਤਾਂ ਉਹ ਪੀਣ ਨੂੰ ਉਹ ਵੀ ਨਹੀਂ ਮਿਲਦੀ।
ਜ਼ਿੰਦਗੀ ਦਾ ਤਜਰਬਾ ਕਿੱਦਾਂ ਦਾ ਰਿਹਾ, ਜਵਾਨੀ ਵੇਲੇ ਦਾ, ਫੇਰ ਜਿਹੜੀ ਗਬਲੀ ਉਮਰ ਹੁੰਦੀ ਆ ਤੇ ਹੁਣ ਵੇਲੇ- ਹੁਣ ਵੇਲੇ ਦਾ?
ਹੁਣ ਤਾਂ ਮਾੜੀ ਆ, ਪਹਿਲਾਂ ਮਾੜੇ ਮੋਟੇ ਠੀਕ ਸੀਗੇ।
ਨਹੀਂ, ਉਦੋਂ ਦਬਕਾ ਦੁਬਕਾ ਚੱਲਦਾ ਹੁੰਦਾ ਸੀ?
ਤੇ ਚੱਲਣਾ ਹੀ, ਜਵਾਨੀ ਬਾਰੇ ਚੱਲਦਾ ਹੀ ਆ।
ਨਹੀਂ, ਹੁਣ ਚੱਲਦਾ ਕਿ ਨਹੀਂ?
ਨਹੀਂ ਨਹੀਂ ਨਹੀਂ, ਐਵੇਂ ਕਹੀਏ ਹੁਣ ਚੱਲਦਾ।
ਨਹੀਂ, ਇੱਕ ਗੱਲ ਕੀ ਹੋ ਜਾਂਦੀ ਆ ਵੀ ਜਦੋਂ ਬੰਦਾ ਜਵਾਨੀ ਵੇਲੇ ਪੂਰਾ ਐਨ ਰੋਬ ਸਾਰਾ ਕੁਛ ਤੇ ਇਸ ਉਮਰ ਚ ਆਣ ਕੇ।
ਉਹ ਸਾਰਾ ਕੁਝ ਉਹਦੇ ਕੋਲ ਹੁੰਦਾ।